ਬੁੱਧਵਾਰ ਨੂੰ ਲੁਧਿਆਣਾ ਵਿਖੇ ਲੋਕ ਇਨਸਾਫ ਪਾਰਟੀ ਦੇ ਪ੍ਰਧਾਨ Simarjit ਸਿੰਘ Bains ਨੇ ਲੰਬੀ ਵਿੱਚ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਤੇ ਜੁੱਤੀ ਸੁੱਟਣ ਦੇ ਮਾਮਲੇ ਤੇ ਕਿਹਾ ਹੈ ਕਿ ਹਾਲੇ ਤਾਂ ਇਹ ਟ੍ਰੇਲਰ ਹੈ, ਫਿਲਮ ਹਾਲੇ ਬਾਕੀ ਹੈ। ਉਧਰ ਡਿਪਟੀ ਸੀਐਮ ਦੇ ਕਾਫਲੇ ਦੇ ਪਥਰਾਅ ਅਤੇ ਸੀਐਮ ਤੇ ਜੁੱਤੀ ਸੁੱਟਣਾ ਪਿਛਲੇ 10 ਸਾਲਾਂ ਵਿੱਚ ਕੀਤੇ ਗਏ ਕੰਮਾਂ ਦੀ ਸਜ਼ਾ ਮਿਲ ਰਹੀ ਹੈ, ਇਹ ਕਹਿਣਾ ਹੈ ਸਿਮਰਜੀਤ ਸਿੰਘ ਬੈਂਸ ਦਾ।
ਬਾਦਲ ਸਾਹਿਬ ਦੇ ਲੋਕਾਂ ਨੇ ਅੱਜ ਲੰਬੀ ਹਲਕੇ ਦੇ ਵਿੱਚ ਜੁੱਤੀਆਂ ਸੁੱਟੀਆਂ ਬਾਦਲ ਸਾਹਿਬ ਦੇ ਵੱਲ। ਉਮਰ ਦੇ ਤਕਾਜ਼ੇ ਨਾਲ ਰਿਸਪੈਕਟ ਕਰਨਾ ਸਾਡਾ ਫਰਜ਼ ਬਣਦਾ, ਪਰ ਕਰਮਾਂ ਕਰਕੇ ਨਹੀਂ। ਜੈਸੇ ਉਹਨਾਂ ਨੇ 10 ਸਾਲ ਦੇ ਅੰਦਰ ਕਰਮ ਕੀਤੇ ਆ, ਠੱਗੀਆਂ ਮਾਰੀਆਂ, ਬੇਈਮਾਨੀਆਂ ਕੀਤੀਆਂ, ਜ਼ਬਰ ਜ਼ੁਲਮ ਕੀਤਾ, 100 ਦਿਨ ਚੋਰ ਦਾ ਤੇ ਇੱਕ ਦਿਨ ਸਾਧ ਦਾ, ਤੇ ਹੁਣ ਉਹ ਲੋਕਾਂ ਦਾ ਇੱਕ ਦਿਨ ਆਇਆ। ਲੋਕ ਗਿਣ ਗਿਣ ਕੇ ਬਦਲੇ ਲੈ ਰਹੇ ਆ, ਲੋਕਾਂ ਦਾ ਜਵਾਲਾਮੁਖੀ ਗੁੱਸੇ ਦਾ ਉਹ ਫੁੱਟ ਰਿਹਾ। ਜੇ ਸੁਖਬੀਰ ਦਾ ਤੇ ਵੱਡੇ ਬਾਦਲ ਸਾਹਿਬ ਦਾ ਇਹ ਹਸ਼ਰ ਸੰਗਤ ਕਰ ਰਹੀ ਹੈ, ਤੇ ਉਹਨਾਂ ਦੇ ਜਿਹੜੇ ਚੇਲੇ ਉਹਨਾਂ ਦਾ ਹਾਲ ਕੀ ਕਰਨਗੇ? ਮੇਰਾ ਖਿਆਲ ਹੈ ਐਤਕੀ ਚੇਲਿਆਂ ਕੋਲੋਂ ਕੋਈ ਚੋਣ ਜਲਸਾ ਨਹੀਂ ਕਰ ਸਕਣਾ, ਕੋਈ ਮੀਟਿੰਗ ਨਹੀਂ ਹੋ ਸਕਣੀ, ਕੋਈ ਰੈਲੀ ਨਹੀਂ ਹੋ ਸਕਣੀ। ਐਤਕੀ ਤਾਂ ਟੈਲੀਫੋਨ ਦੇ ਉੱਤੇ ਹੀ ਕੰਪੇਨ ਚਲਾਉਣਗੇ।